ਹਾਂਜੀ ਫਰੈਂਡਸ, ਵੈਰੀ ਗੁੱਡ ਈਵਨਿੰਗ ਜੀ। ਜਿੱਦਾਂ ਤੁਸੀਂ ਸਾਰੇ ਜਾਣਦੇ ਹੋ, I am suffering from few injuries from last few weeks ਔਰ shoulder rupture, bicep rupture tear, hamstring tear, but ਮੈਂ ਖੁਦ ਸੋਚ ਰਿਹਾ ਸੀਗਾ ਕਿ ਇਹ ਬੈਕ ਟੂ ਬੈਕ ਇੰਨੀਆਂ ਇੰਜਰੀਜ਼ ਬੋਡੀ ਜਿੱਦਾਂ ਕਿੱਦਾਂ ਹੋ ਸਕਦੀਆਂ ਨੇ। Go to so many doctors, ਬਹੁਤ ਸਾਰੇ ਡਾਕਟਰਾਂ ਨਾਲ ਮੈਡੀਸਿਨ, ਇਹ ਉਹ ਸਾਰਾ ਰੀਹੈਬ ਚੱਲਦਾ ਪਿਆ ਸੀ, but why this is happen? ਸੋ ਮੈਂ ਉਧਰ ਸਟੋਰੀ ਵੀ ਪਾਈ ਸੀ ਬਈ ਮੈਂ ਦੱਸੂਗਾ, ਜ਼ਿੰਦਗੀ ਵਿੱਚ ਕਈ ਚੀਜ਼ਾਂ ਅਹ, ਤੁਹਾਨੂੰ ਪਤਾ ਨਹੀਂ ਹੁੰਦੀਆਂ, ਤੁਹਾਡੇ ਕੋਲ ਸਡਨ ਹੋ ਜਾਂਦੀਆਂ ਨੇ ਔਰ ਉਹਨਾਂ ਦਾ ਇਫੈਕਟ ਕਈ ਵਾਰੀ ਤੁਹਾਡੀ ਬਾਡੀ ਤੇ ਜਾਂ ਲਾਈਫ ਤੇ ਚੰਗਾ ਵੀ ਆਉਂਦਾ, ਕਈ ਵਾਰੀ ਮਾੜਾ ਵੀ ਆਉਂਦਾ। ਸੋ ਮੇਰੇ ਮਾਊਥ ਬਡਸ ਜਿਹੜੇ ਆ ਕੰਮ ਨਹੀਂ ਕਰ ਰਹੇ ਸੀ, ਮੈਨੂੰ ਕੋਈ ਵੀ ਚੀਜ਼ ਖਾਣ ਪੀਣ ਦਾ ਟੇਸਟ ਨਹੀਂ ਆ ਰਿਹਾ ਸੀਗਾ ਔਰ then I go to so many E N T doctor, throat ਵਾਲੇ, ਔਰ ਇੱਕ ਦਿਨ ਫਿਰ ਮੈਂ ਇੱਕ ਛੋਟਾ ਜਿਹਾ ਡਾਕਟਰ ਹੈ, ਮੁੰਡਾ ਬਹੁਤ ਵਧੀਆ, ਉਹਦੇ ਕੋਲ ਜਦੋਂ।